ਕੰਜਰ ਦੇ ਸੰਗਰੂਰ ਜ਼ਿਲ੍ਹੇ ਦਾ ਮਾਲਕ ਹੁੰਦਾ ਡੀਸੀ, ਹੋਰੇ ਕੁਛ ਕਿਹਾ ਉਹ ਤੈਨੂੰ ਨੇ?
ਡੀਸੀ ਕਿਹਾ ਸੀ ਕਿ ਬੰਦੇ ਕੱਲ ਨੂੰ ਕਾਰ ਲੈਣ ਆਉਣਗੇ, ਮੈਨੂੰ ਤੈਨੂੰ ਦੱਸਤਾ, ਬਾਕੀ ਤੇਰੀ ਮਰਜ਼ੀ, ਆਪਣੀ ਕਰ ਮਰਜ਼ੀ। ਜੇ ਇੱਥੇ ਜਲੂਸ ਨਿਕਲਿਆ ਨਾ, ਫੇਰ ਨਾ ਕਹੀਂ ਅੱਗੇ ਅਸੀਂ ਬਹੁਤ ਥੱਲੇ ਲੱਗੇ ਆ, ਹੋਰ ਨਾ ਸਾਨੂੰ ਥੱਲੇ ਲਾ।
ਇਹਦਾ ਸਿਆਪਾ ਹੀ ਖੜਾ ਹੋ ਗਿਆ ਤਾਂ। ਮੈਂ ਗੱਲ ਕਰਾਈ ਟੈਲੀਫੋਨ ਤੇ ਮੜੀ ਗੱਲ ਕਰਾਈ, ਮੈਂ ਤਾਂ ਕੰਜਰ ਦੀ ਫਿਰ ਪਰਚਾ ਹੋ ਜਾਊਗਾ ਆਪਣੇ ਤੇ ਚੋਰੀ ਦੀ ਚੀਜ਼ ਘਰੇ ਖੜਾਉਣ ਦਾ।
ਪਰਚਾ ਤੂੰ ਕਰਾਉਣਾ।
ਹੈ, ਐਡਾ ਵੱਡਾ ਮਾਲਕ ਹੈ ਡੀਸੀ, ਭਾਵੇਂ ਦਾ ਇੱਕ ਫੋਨ ਮਾਰੂ ਥਾਣਾ ਹਲਿਆ ਹੁੰਦਾ। ਤੈਨੂੰ ਆਪ ਕਿਹਾ ਉਹਨੇ, ਕਹਿੰਦਾ ਡੀਸੀ ਨੇ ਸਾਂਝੀ ਹੈ।
ਆਹੋ।
ਕੰਜਰ ਦੀ ਨੇ ਕਿਵੇਂ ਆੜੀ ਪਾ ਲਈ ਏਡੇ ਵੱਡੇ ਅਫਸਰ ਨਾਲ ਇਹ।
ਆ ਲੈ, ਲਾਤਾ ਫੋਨ।
ਐਂਦੇ ਖਤਮ ਹੱਥੇ ਕੰਬੀ ਜਾਂਦੇ ਨੇ ਮੇਰੇ ਤਾਂ ਕਿਤੇ।
ਤੇਰਾ ਸਭ ਕੁਝ ਕੰਬੂ ਹੁਣ, ਤੂੰ ਦੇਖੀ ਜਾ।
ਕਾਰਵਾਈ ਤਾਂ ਨਹੀਂ ਕਰਾਤੀ ਕਿਤੇ ਉਹਨੇ?
ਆਹ ਪਤਾ ਤੇਰੇ ਮੈਨੂੰ ਕੀ ਪਤਾ, ਕਰ ਲਾ ਗੱਲ।
ਹੈ ਹੈ ਨਹੀਂ।